ਧਿਆਨ ਹਿਰਦੇ ਤੱਕ ਪਹੁੰਚਦੇ ਹਾਂ, ਵਾਹਿਗੁਰੂ ਦੀ ਧੁਨ ਹਿਰਦੇ ਤੱਕ ਪਹੁੰਚਦੇ ਹਾਂ, ਮਨੁੱਖ ਇਸ ਅਨਾਹਦ ਨਾਦ ਨੂੰ ਸੁਣਦਾ ਹੈ। ਵਾਜੇ ਨਾਦ ਅਨੇਕ ਅਨਸੰਖਾਂ, ਇਸੇ ਨੂੰ ਅਨਹਦ ਵਾਜਾ ਕਿਹਾ। ਚੇਤ ਅਚੇਤ ਮੂੜ ਮਨ ਮੇਰੇ, ਬਾਜੇ ਅਨਹਦ ਵਾਜਾ, ਭਗਤ ਕਬੀਰ। ਹਰ ਦੂਜੇ ਤੀਜੇ ਸ਼ਬਦ ਵਿੱਚ ਅਨਾਹਦ ਨਾਦ ਦਾ ਜ਼ਿਕਰ ਹੈ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰ ਹੈ। ਅਨਾਹਦ ਦੇ ਵਾਜੇ, ਅਨਹਦ ਦੇ ਵਾਜੇ। ਲੇਕਿਨ ਅਜੇ ਜਪ ਜਾਰੀ ਹੈ, ਵਾਹਿਗੁਰੂ ਉਚਾਰਨ ਹੋ ਰਿਹਾ ਹੈ, ਇਹਨੂੰ ਸੁਣ ਰਿਹਾ ਹੈ। ਸੁਣਨਾ ਇਤਨਾ ਗਹਿਰਾ ਹੈ ਕਿ ਆਵਾਜ਼ ਉਹ ਧੁਨ ਹਿਰਦੇ ਤੱਕ ਚਲੀ ਗਈ ਹੈ। ਪ੍ਰੇਮ ਦਾ ਜਗਤ, ਭਾਵਨਾ ਦਾ ਜਗਤ, ਔਰ ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ। ਲੇਕਿਨ ਇਹ ਧੁਨ ਧੁਨੀ ਤੱਕ ਜਾਵੇ। ਜਿਸ ਨਾਭੀ ਤੋਂ ਧੁਨ ਉੱਠੀ ਸੀ, ਨਾਭੀ ਨੂੰ ਧੁਨੀ ਕਹਿੰਦੇ ਨੇ। ਆਵਾਜ਼ ਉੱਥੋਂ ਉੱਠਦੀ ਹੈ, ਹਿਰਦੇ ਤੱਕ ਪਹੁੰਚਦੀ ਹੈ, ਕੰਠ ਤੱਕ ਪਹੁੰਚਦੀ ਹੈ, ਜ਼ਬਾਨ ਬਿਆਨ ਕਰ ਦਿੰਦੀ ਹੈ। ਇਹੀ ਧੁਨੀ ਵਾਪਸ ਜਾ ਕੇ ਧੁਨ ਧੁਨੀ ਨਾਲ ਟਕਰਾਵੇ, ਹੋਰ ਗਹਿਰੀ ਚਲੀ ਗਈ ਹੈ। ਇਹ ਧੁਨ ਨਾਭੀ ਨਾਲ ਟਕਰਾਈ ਹੈ, ਨਾਭੀ ਪੂਰੀ ਖੁੱਲ ਜਾਂਦੀ ਹੈ, ਜ਼ਬਾਨ ਬੰਦ ਹੋ ਜਾਂਦੀ ਹੈ। ਜ਼ਬਾਨ ਵਾਹਿਗੁਰੂ ਵਾਹਿਗੁਰੂ ਨਹੀਂ ਕਰੇਗੀ ਹੁਣ। ਹੁਣ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ। ਐਸਾ ਮਨੁੱਖ ਸਮਾਧੀ ਲੀਨ ਹੋ ਜਾਂਦਾ ਹੈ। ਐਸੇ ਮਨੁੱਖ ਨੂੰ ਕਹਿੰਦੇ ਨੇ ਕਪਾਟ ਖੁੱਲ ਗਏ, ਨਾਭੀ ਖੁੱਲ ਗਈ। ਆਜ ਕਾਲ ਖੁਲੇ ਤੇਰੀ ਗਾਂਠੜੀ। ਇਹ ਗੰਢ, ਇਹ ਨਾਭੀ ਦੋ ਘਟਨਾਵਾਂ ਨਾਲ ਖੁੱਲਦੀ ਹੈ। ਇੱਕ ਅੰਤਿਮ ਸਮੇਂ ਮੌਤ ਦੇ ਸਮੇਂ ਖੁੱਲਦੀ ਹੈ। ਆਖਰੀ ਪ੍ਰਾਣ ਜਦ ਨਿਕਲਦਾ ਹੈ, ਆਖਰੀ ਪ੍ਰਾਣ ਆਯੁਰਵੇਦ ਆਚਾਰੀਆ ਤੇ ਧਰਮ ਗ੍ਰੰਥ ਨਾਭੀ ਦੇ ਚ ਮੰਨਦੇ ਨੇ। ਆਖਰੀ ਪ੍ਰਾਣ, ਹੱਥਾਂ ਚੋਂ ਪ੍ਰਾਣ ਨਿਕਲ ਗਏ, ਹੱਥ ਸੁੰਨ ਹੋ ਗਏ, ਪੈਰ ਸੁੰਨ ਹੋ ਗਏ, ਜ਼ਬਾਨ ਸੁੰਨ ਹੋ ਗਈ ਹੈ, ਨਹੀਂ ਬੋਲ ਸਕਦਾ, ਅੱਖਾਂ ਸੁੰਨ ਹੋ ਗਈਆਂ, ਨਹੀਂ ਦੇਖ ਸਕਦਾ, ਪਰ ਮਰਿਆ ਨਹੀਂ ਅਜੇ। ਆਖਰੀ ਪ੍ਰਾਣ ਨਾਭੀ ਚ ਤੇ ਆਖਰੀ ਪ੍ਰਾਣ ਰੁਖਸਤ ਹੋ ਰਿਹਾ ਹੈ। ਪਹਿਚਾਣ ਕਿਸ ਤਰ੍ਹਾਂ ਹੁੰਦੀ ਹੈ? ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਉਸ ਦੀ ਹਾਲਤ ਇਹ ਹੁੰਦੀ ਹੈ, ਹੱਥ ਮਰੋੜੇ, ਤਨ ਕਪੇ, ਸਿਆਊ ਹੋਆ ਸੇਤ। ਇੰਜ ਮੁੱਠੀਆਂ ਬੰਦ ਕਰੇ ਤੇ ਦੰਦ ਵਜਨ, ਕੰਬਣੀ ਛਿੜੇ, ਸਮਝ ਲਓ ਆਖਰੀ ਪ੍ਰਾਣ ਜਾ ਰਿਹਾ ਹੈ। ਇਹ ਆਖਰੀ ਪ੍ਰਾਣ ਨਾਭੀ ਚ ਜਾਂਦਾ ਹੈ, ਨਾਭੀ ਪੂਰੀ ਖੁੱਲ ਜਾਂਦੀ ਹੈ। ਇੱਕ ਮੌਤ ਦੀ ਚੋਟ ਨਾਲ ਆਖਰੀ ਪ੍ਰਾਣ ਜਦ ਨਿਕਲਦਾ ਹੈ, ਇਹ ਨਾਭੀ ਖੁੱਲਦੀ ਹੈ। ਇੱਕ ਧੁਨ ਦੀ ਚੋਟ ਨਾਲ ਵਾਹਿਗੁਰੂ ਵਾਹਿਗੁਰੂ ਜੋ ਜਪ ਰਿਹਾ ਹੈ, ਇਹ ਨਾਦ, ਇਹ ਆਵਾਜ਼ ਜੇ ਧੁਨੀ ਨਾਲ ਟਕਰਾ ਗਈ, ਇਹ ਧੁਨੀ ਪੂਰੀ ਖੁੱਲ ਜਾਏਗੀ, ਜ਼ਬਾਨ ਤੇ ਬੰਦ ਹੋ ਜਾਏਗੀ। ਐਸਾ ਮਨੁੱਖ ਵਾਹਿਗੁਰੂ ਵਾਹਿਗੁਰੂ ਨਹੀਂ ਜਪੇਗਾ। ਐਸਾ ਮਨੁੱਖ ਵਾਹਿਗੁਰੂ ਦਾ ਰੂਪ ਹੋ ਜਾਂਦਾ ਹੈ। ਵਾਹਿਗੁਰੂ ਉਸ ਦੇ ਅੰਦਰ ਚੱਲਦਾ ਹੈ, ਉਹ ਵਾਹਿਗੁਰੂ ਦੇ ਜੀਣ ਲੱਗ ਪੈਂਦਾ ਹੈ। ਲੇਕਿਨ ਜਿਸ ਵਕਤ ਇਹ ਨਾਭੀ ਪੂਰੀ ਖੁੱਲਦੀ ਹੈ, ਹਾਲਾਤ ਉਸ ਦੇ ਵੀ ਉਹੀ ਹੁੰਦੇ ਨੇ। ਮੁੱਠੀਆਂ ਬੰਦ ਹੁੰਦੀਆਂ ਨੇ, ਕੰਬਣੀ ਛਿੜਦੀ ਹੈ। ਕੰਬਦੇ ਹੋਏ ਮੁਹੰਮਦ ਸਾਹਿਬ ਗਾਰ ਤੋਂ ਘਰ ਦੇ ਚ ਆਏ ਸਨ। ਖਦੀਜਾ ਨੇ ਪਤਾ ਨਹੀਂ ਕਿਤਨੇ ਕੰਬਲ ਪਾ ਦਿੱਤੇ ਸਨ। ਇਹ ਕੀ ਹੋ ਗਿਆ? ਮਾਤਾ ਤ੍ਰਿਪਤਾ ਵੈਦ ਨੂੰ ਬੁਲਾ ਲਿਆਈ ਸੀ, ਪਤਾ ਨਹੀਂ ਮੇਰੇ ਪੁੱਤਰ ਨੂੰ ਕੀ ਹੋ ਗਿਆ। ਕੰਬਣੀ ਛਿੜੀ ਹੈ, ਮੁੱਠੀਆਂ ਬੰਦ ਹੋ ਗਈਆਂ, ਦੰਦੀਆਂ ਵੱਜ ਰਹੀਆਂ ਨੇ। ਘਬਰਾ ਕੇ ਵੈਦ ਨੂੰ ਬੁਲਾ ਲਿਆਈ ਸੀ।
ਉਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ, ਵੈਦ ਬੁਲਾਇਆ ਵੈਦਗੀ ਪਕੜ ਡੰਡੋਲੇ ਬਾਂਹ, ਪਰ ਭੋਲਾ ਵੈਦ ਨਾ ਜਾਣੀ ਕਰਕ ਕਰੇ ਜੇ ਮੈਂ। ਖੇਡ ਕੁਛ ਹੋਰ, ਇਹਨੂੰ ਸਮਝ ਨਹੀਂ, ਇਹਨੂੰ ਪਤਾ ਨਹੀਂ। ਸ਼ੇਖ ਸਾਦੀ ਦੀ ਵੀ ਇਹ ਹਾਲਤ ਹੋਈ, ਮਾਂ ਬੁਲਾ ਲਿਆਈ ਸੀ ਤਬੀਬ ਨੂੰ। ਸ਼ੇਖ ਸਾਦੀ ਨੇ ਵੀ ਉਸ ਨੂੰ ਕਿਹਾ, ਅਸਰੇ ਬਾਲੀਨੇ ਮਨ ਬਰਖੈਜ਼ ਐ ਨਾਦਾਨ ਤਬੀਬ, ਦਰਦਮੰਦਾਂ ਇਸ਼ਕ ਰਾ ਦਾਰੂ ਬਜੁਜ਼ ਦੀਦਾਰੇ ਨੇਸਤ। ਐ ਨਾਦਾਨ ਤਬੀਬ, ਤੈਨੂੰ ਨਹੀਂ ਸਮਝ ਇਹ ਘਟਨਾ ਕੀ ਘਟੀ ਹੈ, ਇਹ ਖੇਡ ਕੀ ਵਰਤੀ ਹੈ, ਇਹ ਭਾਣਾ ਕੀ ਵਰਤਿਆ, ਤੈਨੂੰ ਕੁਝ ਨਹੀਂ ਪਤਾ। ਤੂੰ ਸਰੀਰ ਸ਼ਾਸਤਰੀ ਜ਼ਰੂਰ ਹੈ, ਮੇਰੀ ਕੰਬਣੀ ਵੇਖ ਕੇ, ਮੇਰੇ ਸਰੀਰ ਦੇ ਹਾਲਾਤ ਵੇਖ ਕੇ ਤੂੰ ਆਪਣੇ ਢੰਗ ਨਾਲ ਅੰਦਾਜ਼ਾ ਲਾਏਗਾ, ਪਰ ਮੈਂ ਸਰੀਰ ਤੋਂ ਅੱਗੇ ਚਲਾ ਗਿਆ। ਅਸਰੇ ਬਾਲੀਨੇ ਮਨ ਬਰਖੈਜ਼ ਐ ਨਾਦਾਨ ਤਬੀਬ, ਐ ਨਾਦਾਨ ਤਬੀਬ, ਛੱਡ ਮੇਰੀ ਬਾਂਹ, ਇਹ ਤੇਰੇ ਵੱਸ ਦੀ ਗੱਲ ਨਹੀਂ ਹੈ। ਇਹ ਹਾਲਤ ਜਦੋਂ ਹੁੰਦੀ ਹੈ, ਐਸਾ ਮਨੁੱਖ ਸਮਾਧੀ ਲੀਨ ਹੋ ਜਾਂਦਾ ਹੈ, ਅੱਠੇ ਪਹਿਰ ਉਹ ਈਸ਼ਵਰ ਦੇ ਜੀਵਦਾ ਹੈ। ਐਸੇ ਮਨੁੱਖ ਨੂੰ ਕੋਈ ਪਾਗਲ ਕਹਿ ਸਕਦਾ ਹੈ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਕਹਿੰਦੇ ਨੇ ਨਾਭ ਖੁੱਲਦਿਆਂ ਇਹ ਘਟਨਾ ਘਟੀ ਮਨਸੂਰ ਦੀ, ਉਹਦੀ ਜ਼ਬਾਨ ਤੋਂ ਨਿਕਲਿਆ ਅਨਲ ਹਕ, ਅਨਲ ਹਕ। ਹੁਣ ਭਾਰਤ ਦੇ ਵਿੱਚ ਅਗਰ ਕੋਈ ਕਹੇ ਅਹਮ ਬ੍ਰਹਮਸਮੀ, ਮੈਂ ਬ੍ਰਹਮ ਹੋ ਗਿਆ, ਤਾਂ ਇਸ ਨੂੰ ਬੁਰਾ ਨਹੀਂ ਮਨਾਉਂਦੇ। ਇਹ ਸ਼ਿਖਰ ਦੀ ਅਵਸਥਾ ਹੈ। ਜੈਸੇ ਕਬੀਰ ਕਹਿੰਦੇ ਨੇ, ਕਬੀਰ ਜਾਂ ਕੋ ਖੋਜਤੇ ਪਾਇਆ ਸੋਈ ਠੌਰ, ਸੋਈ ਫਿਰ ਕੇ ਤੂੰ ਭਇਆ ਜਾਂ ਕੋ ਕਹਿਤਾ ਔਰ। ਜਿਹਨੂੰ ਮੈਂ ਹੋਰ ਹੋਰ ਕਹਿੰਦਾ ਸੀ ਉਹ ਤੇ ਮੈਨੂੰ ਅੰਦਰੋਂ ਲੱਭ ਪਿਆ, ਉਹ ਤੇ ਮੈਂ ਖੁਦ ਹਾਂ, ਮੈਂ ਰਾਮ ਦਾ ਰੂਪ ਹੋ ਗਿਆ, ਰਾਮ ਕਬੀਰੇ ਭੇਦ ਨਾ ਭਾਈ। ਭਾਰਤ ਵਿੱਚ ਐਸਾ ਮੰਨਦੇ ਨੇ, ਲੇਕਿਨ ਮਿਸਰ ਦੇ ਵਿੱਚ, ਇਜਿਪਟ ਦੇ ਵਿੱਚ ਉਹਨੇ ਕਿਹਾ ਅਨਲ ਹਕ। ਉਸ ਦਾ ਮੁਰਸ਼ਿਦ ਸੀ ਜ਼ੁਨੈਦ, ਉਹਨੇ ਆਖਿਆ ਮਨਸੂਰ ਅੱਜ ਤੇ ਆਖਿਆ ਹੀ, ਮੇਰੇ ਡੇਰੇ 'ਚ ਤੂੰ ਆਖਿਆ, ਬਾਹਰ ਕਿਧਰੇ ਨਾ ਆਖ ਬੈਠੇ, ਨਹੀਂ ਤੇ ਕੁਫਰ ਦੇ ਇਲਜ਼ਾਮ ਵਿੱਚ ਪਕੜਿਆ ਜਾਏਗਾ। ਮਨਸੂਰ ਕਹਿਣ ਲੱਗਾ ਅੱਛਾ ਨਹੀਂ ਆਖਾਂਗਾ। ਪਤਾ ਹੈ ਜ਼ੁਨੈਦ ਨੇ ਕੀ ਆਖਿਆ? ਖੁਦਾ ਦੀ ਕਸਮ ਖਾ, ਨਹੀਂ ਕਹੇਗਾ, ਬਿਲਕੁਲ ਨਹੀਂ ਕਹੇਗਾ, ਕਸਮ ਖੁਦਾ ਨਹੀਂ ਖਾਵਾਂਗਾ, ਨਹੀਂ ਕਵਾਂਗਾ, ਖਾ ਲਈ ਕਸਮ ਖੁਦਾ ਦੀ। 2-4 ਦਿਨ ਲੰਘੇ, ਵਕਤ ਦੇ ਹੁਕਮਰਾਨ ਨੇ ਸਾਰੇ ਫਕੀਰਾਂ ਨੂੰ ਬੁਲਾਇਆ ਸੀ, ਕਾਰੇ ਦੇ ਸਾਰੇ ਫਕੀਰਾਂ ਨੂੰ, ਜਿਹੜੇ ਚੰਗੇ ਚੰਗੇ ਫਕੀਰ ਉਲਮਾ ਸਨ। ਜ਼ੁਨੈਦ ਨੂੰ ਵੀ ਬੁਲਾਇਆ ਸ਼ਾਮ ਦੀ ਦਾਵਤ ਤੇ, ਖਾਣੇ ਤੇ। ਜੈਸੇ ਜ਼ੁਨੈਦ ਜਾਣ ਲਗਾ ਤੇ ਮਨਸੂਰ ਨੂੰ ਕਹਿਣ ਲੱਗਾ, ਬੇਟਾ ਰੋਟੀ ਤੇ ਤੂੰ ਵੀ ਖਾਣੀ ਆਉਣੀ ਆ, ਚੱਲ ਸ਼ਹਿਨਸ਼ਾਹ ਦੀ ਦਾਵਤ ਹੈ, ਬੁਲਾਇਆ ਫਕੀਰਾਂ ਨੂੰ, ਤੂੰ ਮੇਰੇ ਨਾਲ ਚੱਲ।
ਚੱਲ ਪਿਆ, ਮੁਰਸ਼ਦ ਦਾ ਹੁਕਮ ਸੀ, ਚੱਲ ਪਿਆ। ਦਸਤਰਖਾਨ ਤੇ ਸਾਰੇ ਫਕੀਰ ਬੈਠੇ ਨੇ, ਅੰਦਾਜ਼ਨ 50-55 ਦੇ ਕਰੀਬ, ਲੰਬਾ ਦਾਇਰਾ, ਸ਼ਹਿਨਸ਼ਾਹ ਵੀ ਬੈਠਾ। ਹੁਣ ਇੱਕ ਬਾਦਸ਼ਾਹ ਤੇ ਇਤਨੇ ਫਕੀਰ ਹੋਣ, ਕੁਦਰਤੀ ਗੱਲ ਹੈ, ਰੱਬੀ ਗੱਲ ਚਲੇਗੀ। ਵਾਰੀ ਵਾਰੀ ਫਕੀਰ ਵਿਚਾਰ ਵਟਾਂਦਰਾ ਕਰ ਰਹੇ ਨੇ, ਖੁਦਾਈ ਗੱਲਾਂ ਕਰ ਰਹੇ ਨੇ। ਸੁਣਦਿਆਂ ਸੁਣਦਿਆਂ ਫਿਰ ਤਾਬ ਨਹੀਂ ਰੱਖ ਸਕਿਆ ਮਨਸੂਰ, ਮੂੰਹੋਂ ਨਿਕਲ ਗਿਆ ਅਨਲ ਹਕ, ਅਨਲ ਹਕ, ਅਨਲ ਹਕ। ਕੁਫਰ ਦੇ ਇਲਜ਼ਾਮ ਦੇ ਬਾਦਸ਼ਾਹ ਨੇ ਪਕੜਵਾਇਆ, ਇਹ ਤੇ ਕਾਫਰ। ਜ਼ੁਨੈਦ ਨੂੰ ਵੀ ਡਾਂਟਿਆ, ਤੂੰ ਨਾਲ ਕਾਫਰ ਰੱਖਦਾ, ਇਸ ਤਰ੍ਹਾਂ ਦੇ ਬੰਦੇ ਨਾਲ ਰੱਖਦਾ। 16 ਦਿਨ ਮੁਕੱਦਮਾ ਚੱਲਿਆ ਤੇ 16ਵੇਂ ਦਿਨ ਸਜ਼ਾ ਕੀ ਸੁਣਾਈ? ਇਹਨੂੰ ਸੂਲੀ ਤੇ ਚਾੜ ਦਿਓ ਤਾਂ ਕਿ ਆਇੰਦਾ ਕੋਈ ਕਾਫਰ ਨਾ ਬਣੇ। ਸਰੇਆਮ ਸੂਲੀ ਤੇ ਚਾੜਨਾ, ਬੜੀ ਭੀੜ ਇਕੱਠੀ ਹੋਈ। ਪਹੁੰਚਿਆ ਜ਼ੁਨੈਦ ਵੀ, ਇਤਿਹਾਸ ਕਹਿੰਦਾ ਹੈ ਮੁਰਸ਼ਦ ਵੀ ਪਹੁੰਚਿਆ, ਮਨਸੂਰ ਦੇ ਕੋਲ ਗਿਆ। ਪਤਾ ਕੀ ਉਸਨੇ ਆਖਿਆ? ਐ ਮੇਰੇ ਬੱਚੇ, ਆਖਰੀ ਅਨੁਭਵ ਮੈਂ ਤੇਰੀ ਝੋਲੀ 'ਚ ਪਾਵਾਂ। ਪਾਗਲਾਂ ਦੀ ਭੀੜ ਦੇ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਪਾਗਲਪਨ ਹੈ, ਪਾਗਲਪਨ ਹੈ। ਮੂਰਖਾਂ ਦੀ ਭੀੜ ਦੇ ਵਿੱਚ ਇਤਨਾ ਅਕਲਮੰਦ ਹੋ ਜਾਣਾ, ਇਹ ਵੀ ਇੱਕ ਮੂਰਖਤਾ ਹੈ। ਗੁਨਾਹਗਾਰਾਂ ਦੀ ਭੀੜ ਦੇ ਵਿੱਚ ਇਤਨਾ ਪੁਨੀਤ ਹੋ ਜਾਣਾ, ਪਵਿੱਤਰ ਹੋ ਜਾਣਾ, ਇਹ ਵੀ ਇੱਕ ਗੁਨਾਹ ਹੈ, ਐਸਾ ਮੈਨੂੰ ਦਿਖਾਈ ਦੇ ਰਿਹਾ। ਪਾਗਲਾਂ ਦੀ ਇਤਨੀ ਵੱਡੀ ਭੀੜ, ਤੂੰ ਕੱਲਾ, ਮੈਂ ਨਹੀਂ ਬਚਾ ਸਕਦਾ ਤੈਨੂੰ, ਮੈਂ ਨਹੀਂ ਬਚਾ ਸਕਦਾ। ਮੁਰਸ਼ਦ ਨੇ ਕਦਮਾਂ ਦੇ ਉੱਤੇ ਸਜਦਾ ਕੀਤਾ, ਮੈਂ ਤੈਨੂੰ ਦੱਸਿਆ, ਤੂੰ ਸੁਣ ਕੇ ਪਹੁੰਚ ਗਿਆ, ਪਰ ਮੈਂ ਦੱਸਣ ਵਾਲਾ ਜੇ ਰਸਤੇ 'ਚ ਨਹੀਂ ਪਹੁੰਚਿਆ। ਮੈਂ ਤੇਰੇ ਕਦਮਾਂ ਤੇ ਸਜਦਾ ਕਰਦਾ, ਤੇਰੇ ਅੰਦਰ ਰੱਬ ਬੋਲਦਾ, ਤੂੰ ਰੱਬ ਨੂੰ ਸੁਣਦਾ, ਤੂੰ ਸਰੀਰ ਤੋਂ ਉੱਚਾ ਉੱਠ ਗਿਆ, ਇਹ ਜਗਤ ਨੂੰ ਨਹੀਂ ਪਤਾ। ਭਾਵੇਂ ਤੇਰੇ ਸਰੀਰ ਦੇ ਟੁਕੜੇ ਕਰਨਗੇ, ਤੂੰ ਤੇ ਸਰੀਰ ਤੋਂ ਉੱਚਾ ਹੈ, ਪਰ ਇਹ ਜਗਤ ਨੂੰ ਕੁਝ ਨਹੀਂ ਪਤਾ, ਪਾਗਲਾਂ ਦੀ ਭੀੜ ਹੈ। ਮੁਖਤਸਰ ਮੈਂ ਅਰਜ਼ ਕਰਾਂ, ਅਨਲ ਹਕ ਉਸਨੇ ਐਸੀ ਆਵਾਜ਼ ਸੁਣੀ, ਅਹਮ ਬ੍ਰਹਮਸਮੀ, ਕੋਈ ਇਸ ਤਰ੍ਹਾਂ ਸੁਣਦੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਸੁਣ ਰਹੇ ਹਾਂ, ਪ੍ਰਾਣਾਂ ਚੱਲ ਰਿਹਾ, ਬਹੁੜ ਜਨਮ ਨਾਮ। ਇਹ ਆਵਾਜ਼ ਪਰਮਾਤਮਾ ਦੀ ਹੁੰਦੀ ਹੈ, ਵਿਆਪਕ ਹੈ। ਧਿਆਨ ਕਿੱਥੇ ਜੋੜਨਾ ਹੈ, ਮੈਂ ਫਿਰ ਦੁਹਰਾਵਾਂ ਤੇ ਸਮਾਪਤੀ ਕਰਾਂ। ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਧੁਨ ਦੇ ਚ ਧਿਆਨ ਜੋੜਨਾ ਹੈ, ਵਾਹਿਗੁਰੂ ਵਾਹਿਗੁਰੂ ਉਚਾਰਨ ਕਰਨਾ ਹੈ, ਇਹਦੇ ਚ ਧਿਆਨ ਜੋੜਨਾ ਹੈ। ਕਠਿਨਾਈ ਕੀ ਹੈ, ਧਿਆਨ ਕਿਉਂ ਨਹੀਂ ਜੁੜਦਾ, ਕਾਰਨ ਕੀ ਨੇ? ਇਹ ਕਾਰਨ ਮੈਂ ਤੁਹਾਡੇ ਸਾਹਮਣੇ ਕੱਲ ਰੱਖਣੇ ਨੇ, ਕਿਉਂਕਿ ਸਮਾਂ ਹੋ ਗਿਆ। ਇਸ ਰਸਤੇ ਦੀ ਸਾਰੀ ਜਾਣਕਾਰੀ ਤੁਹਾਨੂੰ ਹੋਣੀ ਚਾਹੀਦੀ। ਤੇ ਮੇਰਾ ਕੋਈ ਐਸਾ ਦਾਅਵਾ ਨਹੀਂ ਕਿ ਮੇਰੀ ਇਹ ਅਵਸਥਾ ਮੈਂ ਸਟੱਡੀ ਕੀਤੀ, ਮੈਂ ਪੜ੍ਹਿਆ, ਮੈਂ ਤੁਹਾਨੂੰ ਇੱਕ ਪਾਠੀ ਦੀ ਤਰ੍ਹਾਂ ਸੁਣਾ ਰਿਹਾ। ਖੇਡ ਇਹ ਹੈ।
ਅਸਲੀਅਤ ਇਹ ਹੈ। ਔਰ ਇਹ ਇਤਨਾ ਔਖਾ ਕੰਮ ਹੈ, ਇਤਨਾ ਔਖਾ ਕੰਮ ਹੈ, 10,000 ਸਤਸੰਗੀ ਉਹਨਾਂ ਕਿਧਰੇ ਇੱਕ ਅੱਧ ਨੂੰ ਸਮਝ ਪੈਂਦੀ ਹੈ, ਤੇ ਜਦ ਸਮਝ ਵੀ ਪੈ ਜਾਏ ਤੇ ਫਿਰ ਜਦੋਂ ਕਰਦਾ ਤੇ ਉਹਨੂੰ ਅਸਲੀ ਔਖਿਆਈ ਦਾ ਉਸ ਦਿਨ ਪਤਾ ਚੱਲਦਾ ਹੈ। ਇਹ ਤੇ ਆਖਣ ਔਖਾ ਸਾਚਾ ਨਾ, ਇਹ ਤੇ ਬੜਾ ਔਖਾ ਕੰਮ ਹੈ। ਅਸੀਂ ਤੇ ਐਵੇਂ ਬੱਚਿਆਂ ਦੀ ਖੇਡ ਸਮਝੀਏ। ਰੂਹੇ ਜ਼ਮੀਨ ਦੇ ਚ ਇਤਨਾ ਕੋਈ ਔਖਾ ਕੰਮ ਨਹੀਂ ਜਿਤਨਾ ਧਿਆਨ ਸਾਧਨਾ, ਧਿਆਨ ਨੂੰ ਅੰਦਰ ਲੈ ਜਾਣਾ ਔਖਾ ਕੰਮ ਹੈ। ਆਖਣ ਔਖਾ ਸਾਚਾ ਨਾ, ਧੁਨ ਨੂੰ ਫਿਰ ਧੁਨੀ ਤੱਕ ਲੈ ਜਾਣਾ ਕਠਨ ਹੈ ਕੰਮ। ਸ਼ਬਦ ਨੂੰ ਅੰਦਰ ਲੈ ਜਾਣਾ, ਕਿੱਥੇ ਤੱਕ ਲੈ ਜਾਣਾ? ਜਿੱਥੋਂ ਉੱਠਿਆ, ਨਾਭੀ ਤੋਂ ਉੱਠਿਆ, ਧੁਨੀ ਤੋਂ ਉੱਠਿਆ, ਧੁਨੀ ਤੱਕ ਲੈ ਜਾਣਾ। ਜਿਨ੍ਹਾਂ ਨੂੰ ਅਸੀਂ ਅਭਿਆਸੀ ਕਹਿੰਦੇ ਹਾਂ ਬਈ ਇਹ ਬੜੇ ਅਭਿਆਸੀ ਨੇ, ਇਹੀ ਕਰਦੇ ਨੇ, ਹੋਰ ਕੀ ਕਰਦੇ ਨੇ। ਔਰ ਜੇ ਧੁਨੀ ਖੁੱਲ ਗਈ ਹੈ, ਨਾਭੀ ਖੁੱਲ ਗਈ ਹੈ, ਐਸੇ ਮਨੁੱਖ ਦੀ ਤਰਜ਼ੇ ਜ਼ਿੰਦਗੀ ਸਮਾਜ ਨਾਲ ਮੇਲ ਨਹੀਂ ਖਾਵੇਗੀ। ਸਮਾਜ ਪਾਗਲ ਕਹੇਗਾ। ਬੜੇ ਬੜੇ ਅਵਤਾਰੀ ਪੁਰਸ਼ ਸੰਤ ਵਕਤ ਸਿਰ ਠੁਕਰਾਏ ਗਏ ਨੇ। ਕਬੀਰ ਨੂੰ ਪਾਗਲ ਕਹਿ ਦਿੱਤਾ। ਇਹ ਥੋੜੀ ਗੱਲ ਨਹੀਂ ਹੈ। ਨਾਮਦੇਵ ਦੀ ਜੋ ਹਾਲਤ ਹੋਈ, ਰਵਿਦਾਸ ਦੀ ਜੋ ਹਾਲਤ ਹੋਈ, ਇਤਿਹਾਸ ਦੇ ਸਾਰੇ ਪੰਨੇ ਨੇ, ਇਸ ਵਕਤ ਬਿਆਨ ਕਰਨ ਦਾ ਸਮਾਂ ਨਹੀਂ। ਸਮੇਂ ਨੇ ਉਸ ਸਮੇਂ ਤੇ ਨਹੀਂ ਕਬੂਲ ਕੀਤਾ। ਟੈਗੋਰ ਠੀਕ ਕਹਿੰਦਾ ਹੈ, ਸੰਤ ਤੇ ਅਵਤਾਰ ਜਦ ਹੁੰਦਾ ਹੈ ਸਮਝਿਆ ਨਹੀਂ ਜਾਂਦਾ, ਤੇ ਜਦ ਥੋੜ੍ਹੀ ਜਿਹੀਆਂ ਲੋਕਾਂ ਦੀ ਸਮਝ ਬਣਦੀ ਹੈ, ਕੁਝ ਪਤਾ ਚੱਲਦਾ, ਉਦੋਂ ਹੁੰਦਾ ਨਹੀਂ। ਟੈਗੋਰ ਇੰਜ ਕਹਿੰਦਾ ਹੈ, ਕਿਉਂਕਿ ਖੁਦ ਵੀ ਸਾਧਨਾ ਕਰਦਾ ਸੀ। ਉਹ ਨਿਰਾ ਕਵੀ ਨਹੀਂ ਸੀ, ਸੰਤ ਕਵੀ ਸੀ। ਤਿੰਨ ਕਵੀਆਂ ਨੂੰ ਲੋਕੀ ਸੰਤ ਕਵੀ ਕਹਿੰਦੇ ਨੇ, ਇੱਕ ਪੰਜਾਬੀ ਦਾ, ਇੱਕ ਉਰਦੂ ਫਾਰਸੀ ਤੇ ਇੱਕ ਬੰਗਾਲੀ ਸੰਸਕ੍ਰਿਤ ਤੇ ਬ੍ਰਿਜ ਭਾਸ਼ਾ। ਬ੍ਰਿਜ ਭਾਸ਼ਾ ਤੇ ਬੰਗਾਲੀ ਦੇ ਕਵੀ ਰਵਿੰਦਰਨਾਥ ਟੈਗੋਰ, ਪੰਜਾਬੀ ਦੇ ਸੰਤ ਕਵੀ ਭਾਈ ਵੀਰ ਸਿੰਘ, ਉਰਦੂ ਫਾਰਸੀ ਦੇ ਫਕੀਰ ਸ਼ਾਇਰ ਡਾਕਟਰ ਮੁਹੰਮਦ ਇਕਬਾਲ। ਇਹਨਾਂ ਤਿੰਨਾਂ ਨੂੰ ਇੱਕੋ ਹੀ ਥਾਂ ਤੇ ਰੱਖਦੇ ਨੇ। ਇਹ ਸੰਤ ਕਵੀ ਨੇ, ਇਹ ਫਕੀਰ ਸ਼ਾਇਰ ਨੇ, ਇਹਨਾਂ ਦੇ ਵਿੱਚ ਬੜੀ ਭਾਰੀ ਗਹਿਰਾਈ ਹੈ। ਰਵਿੰਦਰਨਾਥ ਟੈਗੋਰ ਕਹਿੰਦੇ ਨੇ, ਸੰਤ ਭਗਤ ਅਵਤਾਰ ਜਦ ਹੁੰਦਾ ਸਮਝਿਆ ਨਹੀਂ ਜਾਂਦਾ। ਜਦ ਕਿਧਰੇ ਲੋਕਾਂ ਦੀ ਥੋੜੀ ਬਹੁਤ ਸਮਝ ਬਣਦੀ ਹੈ, ਉਹਨਾਂ ਦੇ ਬੋਲਾਂ ਨੂੰ ਪੜ੍ਹ ਪੜ੍ਹ ਕੇ, ਸੁਣ ਸੁਣ ਕੇ, ਉਦੋਂ ਹੁੰਦਾ ਨਹੀਂ। ਇਹ ਬਹੁਤ ਵੱਡੀ ਸਚਾਈ ਟੈਗੋਰ ਨੇ ਜਗਤ ਦੇ ਸਾਹਮਣੇ ਜੋ ਹੈ ਰੱਖੀ ਹੈ। ਹੁਣ ਧਿਆਨ ਧੁਨ ਦੇ ਵਿੱਚ ਕਿਉਂ ਨਹੀਂ ਜੁੜਦਾ, ਕਾਰਨ ਕੀ ਹੈ, ਇਹ ਖੁਲਾਸਾ ਮੈਂ ਕੱਲ ਤੁਹਾਡੇ ਸਾਹਮਣੇ ਰੱਖਾਂਗਾ। ਭਾਵੇਂ ਫਿੱਕਾ ਮਜ਼ਮੂਨ ਹੈ, ਉਹਨਾਂ ਲਈ ਲਾਭਕਾਰੀ ਹੈ ਜੋ ਅਭਿਆਸ ਕਰਦੇ ਨੇ, ਬਾਕੀਆਂ ਲਈ ਤੇ ਇੰਜ ਹੋ ਗਿਆ ਪਤਾ ਨਹੀਂ ਕੀ ਆਖਦਾ ਪਿਆ। ਬਸ ਆ ਗਏ, ਮੱਥਾ ਟੇਕ ਲਿਆ, ਚਲੇ ਗਏ, ਵਾਕ ਸੁਣ ਲਿਆ, ਚਲੇ ਗਏ, ਥੋੜਾ ਬਹੁਤ ਦਾਨ ਪੁੰਨ ਕਰ ਲਿਆ, ਚਲੇ ਗਏ। ਇਹ ਕਰਮ ਕਾਂਡ ਹੈ। ਇਹ ਇਸ ਤਰ੍ਹਾਂ ਹੈ ਜਿਵੇਂ ਬੱਚੇ ਨੂੰ ਖਿਡੌਣਿਆਂ ਦੀ ਲੋੜ ਹੈ, ਖੇਡਦਾ ਪਿਆ, ਲੋੜ ਹੈ। ਪਰ ਬੱਚੇ ਨੂੰ ਲੋੜ ਹੈ ਜਵਾਨ ਵੀ ਖਿਡੌਣਿਆਂ ਨਾਲ ਖੇਡੇ ਔਰ ਉਹਨਾਂ ਖਿਡੌਣਿਆਂ ਨਾਲ। ਜਦ 5 ਸਾਲ ਦਾ ਸੀ ਖੇਡਦਾ ਸੀ, ਨਾਮ ਅਭਿਆਸੀ ਇੱਕ ਐਸੀ ਸਟੇਜ ਤੇ ਪਹੁੰਚ ਜਾਂਦਾ ਹੈ, ਕਰਮ ਕਾਂਡ ਨਹੀਂ ਰਹਿੰਦਾ, ਛੁੱਟ ਜਾਂਦਾ ਹੈ। ਅਗਰ ਕਰਮ ਕਾਂਡ ਛੁੱਟਿਆ ਨਹੀਂ 10 ਸਾਲ 20 ਸਾਲ ਦੇ ਵਿੱਚ, ਤਾਂ ਇਹ ਬੋਨਾ ਰਹਿ ਗਿਆ, ਵਿਕਾਸ ਨਹੀਂ ਹੋਇਆ, ਤਰੱਕੀ ਨਹੀਂ ਹੋਈ। ਇਹ ਤੇ ਬੋਨੇ ਦਾ ਬੋਨਾ ਰਹਿ ਗਿਆ। ਕਿਸੇ ਦੀ ਅਕਲ ਨਹੀਂ ਵੱਧਦੀ, ਕਿਸੇ ਦਾ ਸਰੀਰ ਨਹੀਂ ਵੱਧਦਾ। ਐਸੇ ਬੋਨੇ ਤੇ ਥੋੜੇ ਨੇ ਜਿਨ੍ਹਾਂ ਦੇ ਸਰੀਰ ਦਾ ਵਿਕਾਸ ਨਹੀਂ ਹੁੰਦਾ, ਬਹੁਤ ਥੋੜੇ ਨੇ। ਪਰ ਐਸੇ ਬੋਨਿਆਂ ਨਾਲ ਸਮਾਜ ਸਾਰਾ ਸੰਸਾਰ ਭਰਿਆ ਪਿਆ ਜਿਨ੍ਹਾਂ ਦੀ ਅਕਲ ਦਾ ਵਿਕਾਸ ਨਹੀਂ ਹੁੰਦਾ। ਖਾਸ ਕਰਕੇ ਧਾਰਮਿਕ ਅਕਲ ਉੱਥੇ ਦੀ ਉੱਥੇ ਰੁਕ ਜਾਂਦੀ।